ਓਏ ਫੜ
ਫੜ ਤਾਂ ਲੈ ਮੋੜ ਦੀ ਨਾ।
ਉਹ ਕੋਈ ਨਹੀਂ ਯਾਰ।
यार एक बोने का टाइम है ना, दाती ना बांधया कर बोने के टाइम, समझ गया?
ਹਾਂ, ਪਹਿਲੀ ਬੋਣੀ ਤੇਰੇ ਤੋਂ ਕਰਨ ਲੱਗਾ ਯਾਰ।
हाँ, बोने कर लगा, बोने में गलत ना करा।
ਹਾਂ,
ਹਾਂ,
ਜੱਗੀ ਕਹਿੰਦਾ ਸਿੱਧੇ ਪੈਸੇ ਹੀ ਗਿਣ।
ਸਾਢੇ ਸੱਤ ਹੋ ਗਏ।
ਗੱਲ ਸੁਣ ਲੈ ਮੇਰੀ, ਲਿਖਾਈ ਜੱਟ ਦੇ ਦੇ ਖੁਸ਼ ਹੋ ਕੇ, ਬੋਣੀ ਦਾ ਟਾਈਮ ਆ ਨਾ ਵੀ, ਪਾਲਾ
ਉਹ ਨਹੀਂ ਉਹ ਭਰਾਵਾ,
ਲਿਖਾਈ ਆ ਦੇ ਦੂ, ਅੱਠ ਚ ਹੋ ਗਈ।
ਖੁਸ਼ ਹੋ ਕੇ।
ਪੰਜ ਹਜ਼ਾਰ ਦੀ ਪਾਠੀ ਹੈ ਮਗਰ।
ਉਹਨੇ ਤੂੰ ਲੈ ਲੈ ਪੰਜ ਹਜ਼ਾਰ ਦੀ ਦੇ ਬੱਕਰੀ, ਤੂੰ ਦੋ ਹਜ਼ਾਰ ਦੀ ਰੱਖ ਯਾਰ,
ਪਰਵਿੰਦਰ ਕਹਿੰਦਾ ਪੱਟ।
ਪੰਜ ਹਜ਼ਾਰ
ਉਹ ਦੋ ਹਜ਼ਾਰ ਦੀ ਰੱਖ, ਛੱਡ ਖੜਾ ਤੂੰ ਪੰਜ
ਆ ਫੜ।
ਉਹ ਠੀਕ ਆ,
ਨੂੰ ਛੱਡ ਦੇ, ਜਾਂ ਪਾ ਲਿਖਾਈ ਇਹ ਕਰਾ ਲੂਗਾ।
ਉਹ ਨਹੀਂ ਮੈਂ
ਲਿਖਾਈ ਆ ਕਰਾ ਦੂ, ਅੱਠ ਚ ਹੀ ਹੋ ਗਈ।
ਪਰਵਿੰਦਰ ਹੋਰ ਕੀ ਝਾਕ ਰਹਿ ਗਈ?
ਆ ਲੈ ਯਾਰ, ਆ ਲੈ ਮੇਰੀ
ਪੈਸੇ ਉਹ ਜੇ ਪੈਸੇ ਮੰਗੇ ਮੈਂ ਤਾਂ।
दो सौ
ਸੁਣ ਗੱਲ,
ਹਾਂ,
दो दो सौ रुपये ते ऐ जान कट
ਪੂਰੇ ਦੋਗੇ ਲਿਖਾਈ ਤੂੰ
ਨਹੀਂ
किन्ने दी
ਜਾ ਹੋ ਗਈ ਯਾਰ ਚਾਚਾ, ਲਿਖਾਈ ਤੂੰ ਦੇ
ਨਹੀਂ ਨਹੀਂ ਯਾਰ, ਉਹ ਨਹੀਂ ਮੈਂ
ਦੇ ਦੂ ਪੂਰੇ,
ਜਾ ਹੋ ਗਈ। ਓਏ ਪੂਰੇ ਦੀ ਕਰਤੀ ਹੁਣ ਮਾਰੀ ਜਾਂਦਾ।
ਉਹ ਨਹੀਂ ਮਹ ਆ ਲੈ ਫੜ,
ਸਾਰੇ ਲੈ ਲੈ, ਚੱਕ ਰਾਜੀ ਹੋ ਜਾ, ਕਰਦੇ ਰਾਜੀ।
ਘਰ ਦੇ ਰਾਜੀ ਕਹਿੰਦਾ ਸਾਰੇ ਚੱਕ ਕਪਤਾਨ ਕਹਿੰਦਾ ਪੈਸੇ।
ਆਹ ਦੱਸ
ਲੈ ਫੜ।
ਅੱਠ ਦੀ ਹੋ ਗਈ।
ਓ ਪਾਲਾ ਹੁਣ ਮਾਰੀ ਜਾਂਦਾ, ਉਹਨੂੰ ਪੁੱਛਿਆ ਉਹਨੇ ਸਾਰੇ ਪੈਸੇ ਫੜਾ ਦੇ ਚੱਕ ਕੇ।
ਚੱਲ ਦੇ ਦੇ ਹੁਣ, ਹੋ ਗਿਆ ਹੁਣ।
ਐ ਪਰ ਇਮਾਨਦਾਰੀ ਸਾਡੀ ਵੀ ਖਰਾਬ ਹੁੰਦੀ ਆ ਇਮਾਨਦਾਰੀ।
ਇੱਕ ਇੱਜ਼ਤ ਨਹੀਂ ਨਾ ਮਾਰਦਾ, ਤੇਰੀ ਇੱਜ਼ਤ ਨਹੀਂ ਕਰਦਾ।
ਉਹ ਯਾਰ ਅੱਠ ਦੀ ਬੱਕਰੀ ਮਿਲ ਜਾਂਦੀ ਕੋਈ
ਆ ਪਹਾੜੀ ਜੀ ਆ। ਹਾਂ
ਉਹ ਭਾਵੇਂ ਬੱਕਰੀ ਤਾਂ ਬੱਕਰੀ
ਭੈਣ ਦੇਣੀ।
ਬਾਈ, ਜੇ
ਆ,
ਚੱਲ ਦੇ ਦੇ,
ਇਮਾਨਦਾਰੀ ਆ ਨਾ ਬਾਈ, ਇਮਾਨਦਾਰੀ ਵਿਖਾਉਣੀ ਹੈ ਤੇ ਬੇਈਮਾਨੀ ਨਹੀਂ ਕਰਨੀ।
ਨਹੀਂ ਪਹਾੜੀ ਆ ਨਾ ਭੈਣ ਚੋ।
ਹੋ ਗਿਆ।
ਮੈਂ ਉਹ ਜਿਹੇ ਪੈਸੇ ਮੰਗੇ ਆ ਗਏ।
ਹਾਂ ਹੋ ਗਈ ਜਾ ਪਾਲਾ ਖੋਜ ਤੂੰ ਮੇਰਾ
ਬਸ ਹੋ ਖੋਲ ਲੈ ਫਿਰ।
ਲਿਖਾਈ
ਭਰਾ, ਆਪਦੀ ਆਪਦੀ ਆਈ ਆ।
ਪਰਵਿੰਦਰ
ਆਪਦੀ ਆਪਦੀ।
ਉਹ ਨਹੀਂ, ਬੱਕਰੀ ਚੰਗੀ ਐ।
ਛੱਡ ਖੜਾ ਲੈ ਜਾ
ਤੇ ਬੱਕਰੀ ਚੰਗੀ ਆ ਤੇ ਫਿਰ ਪੈਸੇ ਮਾੜੇ ਆ।
ਬਾਈ ਦੇ। ਓਏ ਮੰਨ ਜਾ ਹੁਣ ਤੂੰ, ਤੇਰਾ ਫਰਕ ਕੀ ਆ, ਕੀ ਕੰਨ ਨਾਲ ਕੁਆਲਿਟੀ ਆ?
ਉਹ ਨਹੀਂ ਮੈਂ ਯਾਰ ਭੈਣ ਦੇਣਾ,
ਓਏ ਨਸਲ ਵਾਲੀ ਆ ਕੋਈ ਮਾਰੀ ਇਹਨਾਂ ਬਾਂਹ ਕੱਢੇਗਾ, ਫਲਾਣਾ ਕੱਢੇਗਾ ਤੇਰੀ।
ਉਹ ਮੇਰੀ ਬਾਂਹ ਕੱਟੇਗਾ ਤੂੰ ਯਾਰ।
ਉਹ ਠੀਕ ਆ, ਅਸਲੀ ਆ, ਕੋਈ ਮਾੜੀ ਨਹੀਂ, ਸਹੀ ਆ।
ਹਾਂ ਜਾ ਪਾਲਾ ਖੁਸ਼।
ਉਹ ਨਹੀਂ ਮੈਂ ਯਾਰ,
ਇਹਨੂੰ ਵੀ ਠੀਕ ਆ, ਇਹਨੂੰ ਵੀ ਠੀਕ ਆ।
ਓਏ ਭਰਾਵਾ ਢਾਲਿਆਂ ਨਾਲ ਨਹੀਂ ਤੋਲਦੀ।
ਉਹ ਮੈਨੂੰ ਠੀਕ ਹੁੰਦੀ ਮੈਂ ਫੜਾ ਦੇਣੀ ਸੀ।
ਮੈਂ ਤੈਨੂੰ ਸਾਰੇ ਫੜਾ ਦੇ, ਮੈਂ ਇਹ ਰਾਜੀ ਆਵੇ ਹੁਣ।
ਨਹੀਂ ਚਾਚਾ ਯਾਰ, ਤੇਰੇ ਨਾਲ ਤਾਂ ਕੰਮ ਨਹੀਂ ਕਰਨਾ, ਆਪਾਂ ਰੱਬ ਲੱਗਦੀ ਕਰਨੀ।
ਤੇਰੇ ਪੁਲਿਸ ਤੋਂ ਬਚਾ ਕੇ ਲਿਆਂਦਾ ਅੱਜ।
ਆ ਹੁਣ ਤੈਨੂੰ ਦੇ ਦੇਵੇ।
ਕੋਈ ਤੈਨੂੰ ਪੰਜ ਸੌ ਦਲਾਲੀ ਦਿੱਤੀ।
ਹਾਂ ਪਾਲਾ ਖੁਸ਼ ਹੋ।
ਉਹਨਾਂ ਵਾਲੀ ਕਹਿੰਦਾ ਇੱਧਰ ਕੱਢ ਦੂੰਗਾ।
ਹੋਸ਼ ਹੁੰਦਾ ਮੈਂ ਕਰ ਲੈਣੇ।
ਭੈਣੋ ਐਡਾ ਚੀੜਾ ਕਾਹਤੋਂ ਹੋ ਗਿਆ ਯਾਰ ਤੂੰ ਯਾਰ, ਹੈ ਕਿੱਥੇ ਦਾ ਭੈਣੋ ਮਰ ਮੁਰ ਜਾ ਕਰ।
ਲੈ
ਦੇ ਦੇ
ਮੇਰੀ ਗੱਲ ਹੁਣ ਨਾ ਮੋੜੀ, ਆ ਫੜ ਪੂਰੇ ਤਰਦੇ ਲੈ ਲੈ, ਲਿਖਾਈ ਉਹ ਕਰਾ ਦੂਗਾ।
ਲਿਖਾਈ ਚਾਚਾ ਦੇ ਦੂਗਾ,
ਚੱਲ ਕੋਈ ਨਹੀਂ ਯਾਰ, ਕੋਈ
ਬਸ
ਚਾਚਾ ਦੇਊ ਲਿਖਾਈ, ਲਿਖਾਈ ਦੇ।
ਨਹੀਂ, ਚੱਲ ਰੱਖ ਲੈ ਜਾ, ਲਿਖਾਈ ਕਰਾ
ਉਹ ਨਹੀਂ ਸਸਤੀ ਭਰਾਵਾ, ਸਸਤੀ
ਉਹ ਚੱਲ ਠੀਕ ਆ
ਪਾਲਾ ਜੇਬ ਚ ਹੁਣ, ਪਾਲਾ ਬਸ, ਪਾਲਾ ਹੁਣ,
ਉਹ ਰੱਖ ਲਾ ਹੁਣ।
ਹੁਣ ਤਾਂ ਇੰਨੇ ਪੰਚਾਇਤ ਦੀ ਮੰਨ ਲਾ ਲਿਖਾਈ
ਮੰਨ ਜਾ, ਸਹੀ
ਪਾਲਾ ਪਾਲਾ ਪਾਲਾ, ਹੋ ਗਿਆ
ਵੀ ਉਹ ਦੇਈ ਜਾਂਦਾ।
ਹੈ ਯਾਰ।
ਬਸ।
ਸਸਤੀ।
ਆ ਵੀ ਰੀ ਆ ਪੱਠ ਪ ਕਰਕੇ ਆ, ਮਗਰ ਗੱਲ ਸੁਣ ਲੈ, ਇਹੀ ਚਾਰ ਪੰਜ ਹਜ਼ਾਰ ਤੋਂ ਵੱਧ ਹੈ ਜਿਹੜੀ
ਕਿੰਨੇ ਕੇ ਤੂੰ ਕੀ ਕਹਿਣਾ?
ਮੈਂ ਤੈਨੂੰ ਨੌ ਦੀ ਲੈ ਜਾ ਯਾਰ।
ਬੱਕਰੀ ਇਹ।
ਤੂੰ ਜਿੱਥੇ ਪਕਾਉਂਦਾ ਨਾ ਸਾਨੂੰ, ਉੱਥੇ ਅਸੀਂ ਨਹੀਂ
ਹੋ ਗਈ ਬਸ, ਹੋ ਗਈ, ਹੋ ਗਈ।
ਕਿੱਥੇ ਕਿੱਥੇ?
ਪੱਕਦੇ। ਜਿੱਥੇ ਸਾਨੂੰ ਤੇ ਉਹ ਤੇਰਾ ਚਿਹਰਾ ਦਾਦਾ ਤੂੰ ਤੇਰੀ ਕੀ ਤਾਕਤ।
ਉੱਥੇ ਨਹੀਂ ਦਿੰਦਾ। ਉਹ ਜਿੱਥੇ ਤੂੰ ਆਉਣਾ ਉੱਥੇ ਨਹੀਂ ਦਿੰਦਾ ਮੈਂ, ਹੋਰ ਦੱਸ।
ਹਾਂ ਕਿਵੇਂ ਕਰਦੀ ਕਪਤਾਨ ਵੀ?
ਮੈਂ ਕਰਤੇ ਤੂੰ ਆ ਕਦੇ ਲਿਖਾਈ ਕਰਾ, ਕਦੇ ਲਿਖਾਈ ਕਰਾ ਦੀ, ਮੈਂ ਕਰਾ ਦੇਣਾ।
ਮੈਂ ਲਿਖਾਈ ਇਹ ਕਰਾ ਦੂੰ।
ਚੱਲ ਮੈਂ ਕਹੀ ਬਾਤ ਕਰਨੀ
ਲੈ ਫੜ
ਠੀਕ ਹੈ ਯਾਰ, ਦੇ ਦੇ ਯਾਰ।
ਪਰਵਿੰਦਰ।
ਪਚਾਸੀ ਤੂੰ ਕਰਾ ਲੈ।
ਓ ਯਾਰ ਕੀ ਕਰਦਾ
ਕਿੰਨੇ ਫਿਰ ਯਾਰ ਆਪਣੇ ਮੋਰੇ
ਲਿਖਾਈ ਤੂੰ ਕਰਾ,
ਇਹ ਲਿਖਾਈ ਕਰਾਊਗਾ ਯਾਰ,
ਇਹ ਫਿਰ ਯਾਰ ਤੂੰ
ਇਹ ਲਿਖਾਈ ਤੇਰੀ ਫਿਰ, ਚੱਲ ਰੱਖ।
ਸਾਢੇ ਪੰਜ ਸੌ ਲਿਖਾਈ ਤੇਰੀ।
ਜਾਂ ਲਿਖਾਈ ਕਰਾ ਦੂਗਾ ਹੁਣ ਤੇਰੀ ਬਸ।
ਲੈ ਯਾਰ ਆਪਣੀ ਜਗ੍ਹਾ
ਲੈ ਤੇ ਲਿਖਾਈ ਆ ਮੇਰੀ।
ਉਹ ਗਿਆ ਚੌਰਸ ਲਾਏਂਗੇ ਕਦੇ ਆਦਰ।
ਉਹ ਠੀਕ ਆ ਹੁਣ।
ਚੱਲ ਪਰ
ਚੱਲ ਕੋਈ ਨਹੀਂ ਕਪਤਾਨ।
ਠੀਕ ਹੈ, ਠੀਕ ਹੈ, ਠੀਕ ਹੈ, ਹੁਣ ਹੁਣ ਇੱਕ ਹੋਏ ਕਰ ਲੈ ਯਾਰ ਸੌਦਾ।
ਕੀ ਪਾਤਾ ਤੁਸੀਂ ਹੁਣ?
ਓ ਗਿਣ ਲਾ ਭਰਾਵਾ, ਖਹਿੜਾ ਛੱਡ ਸਾਡਾ ਯਾਰ, ਤੜਕੋ
ਲਿਖਾਈ ਤੇਰੀ, ਪੰਜ ਸੌ ਹੋਰ।
ਜੱਗੀ ਬਾਈ ਕਿਵੇਂ ਕਰਵਾ ਤੂੰ?
ਤੜਕੀ ਬੋਣੀ ਦਾ ਟਾਈਮ। ਪਚਾਸੀ ਸੌ ਦਾ ਲਿਖਾਈ ਬਾਈ ਕਰੋ।
ਪਚਾਸੀ ਸੌ ਦੀ ਲਿਖਾਈ ਇਹਦੀ ਆ।
ਲੈ ਵੀ ਪਚਾਸੀ ਸੌ ਚ ਲਿਖਾਈ ਪਰਵਿੰਦਰ ਦੀ ਆ। ਬੱਕਰੀ ਤੁਹਾਨੂੰ ਵਿਖਾ
ਹਾਂ
ਕੋਈ ਉੱਥੇ ਉਹਨੇ ਮਿਲੇ ਮੈਨੂੰ ਤੋਂ।
ਦਿੰਨੇ ਆ ਦੋਸਤੋ।
ਕਪਤਾਨ ਝੋਲਾ ਖੋਲੀ ਇਹਦਾ। ਉਹ ਚੱਲ ਠੀਕ ਆ ਯਾਰ, ਉਹਨੇ ਵੀ ਬੋਣੀ ਕਰਨੀ ਯਾਰ।
ਲੈ ਵੀ ਦੋਸਤੋ ਆਹ ਬੱਕਰੀ ਆ, ਪਿੱਛੇ ਆ ਪੱਠ ਆ।
ਝੋਲਾ ਖੋਲ ਇਹਦਾ।
ਪਚਾਸੀ ਸੌ ਦੇ ਵਿੱਚ ਪਰਵਿੰਦਰ ਨੇ ਲਿਖਾਈ ਕਰਵਾਉਣੀ ਆ। ਤੁਸੀਂ ਝੋਲਾ ਦੇਖੋ, ਆ ਦੂਜਾ ਥਣ ਲੇਵਾ ਦੇਖੋ, ਇਧਰ ਵੇਖੋ ਥਣ
ਆਹੋ।
ਟਰੈਕਟਰ ਕਰੀ
ਥਣ ਲੇਵਾ ਤੁਸੀਂ ਚੈੱਕ ਕਰੋ।
ਠੀਕ ਆ ਯਾਰ,
ਤਾਂ ਮੈਂ ਝੋਲਾ ਨਹੀਂ ਖੋਲਦਾ ਸੀਗਾ।
ਹਾਂ, ਬੱਕਰੀ ਦੁੱਧ ਵਾਲੀ ਆ, ਥਣ ਲੇਵਾ ਬਹੁਤ ਚੰਗਾ ਲੱਗਿਆ ਬੱਕਰੀ ਨੂੰ।
ਬੱਕਰੀ ਦੁੱਧ ਵਾਲੀ ਆ, ਸਹੀ ਹੈ। ਨਹੀਂ ਨਹੀਂ ਸਹੀ ਹੈ।
ਆਹ ਪੱਠ ਬੱਕਰੀ ਆ ਦੋਸਤੋ, ਪਚਾਸੀ ਸੌ ਚ ਸੌਦਾ ਹੋਇਆ।
ਲਾਉਂਦੀ ਯਾਰ।
ਇਹਨੂੰ ਕਪਤਾਨ ਨੂੰ ਦਵਾਈ ਆ ਆਪਾਂ।
ਗੋਰਾ ਲਿਆਓ ਮੇਰੇ ਕੋਲੇ। ਗੋਰੇ, ਜਿਹੜਾ ਪੰਜ ਸੌ ਪੁਲਿਸ ਵਾਲੇ ਦਿੰਦਾ ਮੈਨੂੰ ਦੇ ਲਿਆ ਉਹਦੇ ਸਾਈਡ ਤੇ ਲਿਆ ਕਹਿ ਤਾ ਇਹਨੇ।
ਹੈਂ,
ਠੀਕ ਹੈ ਯਾਰ, ਸਹੀ ਹੈ, ਜਮਾ ਜਮਾ ਸਹੀ।
ਸਾਢੇ ਬਾਰਾਂ ਦੇ ਹੋ ਗਏ ਯਾਰ, ਬੋਣੀ ਦਾ ਟਾਈਮ ਮੇਰਾ
ਹਾਂ,
ਚੱਲ ਠੀਕ ਆ,
ਸਾਢੇ ਬਾਰਾਂ ਦੇ ਹੋ ਗਏ ਯਾਰ।
ਪਰਚੀ ਤੇਰੀ ਆ।
ਪਰਚੀ ਅੱਡੋ ਅੱਡੀ ਤੇਰੀ ਤੇਰੇ ਨਾਲ, ਮੇਰੀ ਮੇਰੇ ਨਾਲ। ਨਹੀਂ ਨਹੀਂ, ਫਿਰ ਫਿਰ ਤਾਂ ਮੈਨੂੰ ਉਹਨੇ ਦੀ ਪੈ ਗਈ।
ਨਹੀਂ, ਪਰਚੀ ਤੂੰ ਕਰਾ ਲਈ ਆ, ਪਰਚੀ ਤੂੰ ਕਰਾ ਲਈ, ਚੱਲ ਪਰਚੀ ਤੂੰ ਕਰਾ ਲਈ ਆ।
ਉਹ ਨਾਲ ਨਾ ਗੱਲ ਕਰ ਉਹਦੇ ਤੋਂ, ਪਰਚੀ ਤੋਂ ਨਾ ਭਜਾ ਫਿਰ, ਇਹ ਨਾ ਗੱਲ ਕਰ ਅੰਕਲ।
ਨਹੀਂ ਯਾਰ,
ਜੇ ਤੇਰਾ ਉਹਨੇ ਮਾਂ ਰੱਖਿਆ, ਤੇਰਾ ਮੈਂ ਰੱਖ ਲਿਆ, ਪੰਜ ਸੌ ਤੈਨੂੰ ਕਰਾਇਆ।
ਚੱਲ ਠੀਕ ਆ ਅੰਕਲ ਤਾਰੇ, ਕੋਈ ਗੱਲ ਨਹੀਂ, ਸੌ ਰੁਪਈਏ ਨਾਲ ਕੋਈ ਚੱਕਰ ਨਹੀਂ ਯਾਰ।
ਚੱਲ ਆਪਣੀ ਆਪਣੀ ਹੋ ਗਈ ਯਾਰ, ਚੱਲ ਆਪਣੀ ਆਪਣੀ ਹੋ ਗਈ, ਚੱਲ ਠੀਕ।
ਜੇ ਕੋਈ ਦਲਾਲੀ ਵੀ ਦਲਾਲ ਵੀ ਵਿੱਚ ਪੈਂਦਾ, ਸੌ ਸੌ ਉਹਨੇ ਵੀ ਲੈ ਜਾਣਾ ਸੀ।
ਆ ਲੈ ਜਾਣਾ, ਚੱਲ।
ਅੰਕਲ ਤਾਰੇ ਕਿਹੜੀਆਂ ਪੱਠਾਂ ਦਾ ਕਰਾਤਾ ਸੌਦਾ?
ਉਹ ਦੋ ਪੱਠਾਂ ਦਾ ਕਰਾਇਆ। ਆ ਚਿੱਟੀਆਂ।
ਉਹ ਚਿੱਟੀਆਂ ਦਾ? ਲੈ ਵੀ ਦੋਸਤੋ, ਇੱਕ ਵਾਰੀ ਬਾਬਾ ਕੋਈ ਨਹੀਂ ਬਾਹਰ ਕੱਢੀ, ਇੱਕ ਵਾਰੀ ਬਾਈ ਪੈਸੇ ਗਿਣਾ ਦਿੰਦਾ।
ਪੰਜ, ਸੱਤ, ਅੱਠ, ਨੌ, ਦਸ।
ਫੜੀ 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 ਪੁੱਤ।
ਫੜੀ ਫੜੀ ਪਰ
ਲੈ ਵੀ ਉਹ ਦੋ ਪੱਠਾਂ ਤੁਹਾਨੂੰ ਵਿਖਾਉਂਦੇ ਆ, ਉਹਨਾਂ ਪੱਠਾਂ ਦਾ ਹੋਇਆ ਸੌਦਾ। ਬਾਈ ਕਿੱਥੋਂ ਆਇਆ ਸੀ ਲੈਣ ਬੱਕਰੀਆਂ, ਤੇ ਆਪਾਂ ਸਾਰੀ ਗੱਲਬਾਤ ਤੁਹਾਡੇ ਨਾਲ ਕਰਾਂਗੇ। ਇਹਨਾਂ ਦਾ ਹੋਇਆ ਸੌਦਾ।
ਗਿਆਰਾਂ।
ਠੀਕ ਹੈ ਜੀ,
ਬਾਈ ਜੀ ਕਿਹੜਾ ਪਿੰਡ ਸੀ ਆਪਣਾ?
ਕੋਟਕਪੁਰਾ ਜੀ।
ਕੋਟਕਪੂਰੇ ਤੋਂ ਆਏ ਸੀ ਬਾਈ। ਲੈ ਵੀ ਦੋਸਤੋ, ਆਹ ਪੱਠਾਂ ਤੁਹਾਨੂੰ ਪੱਠਾਂ ਵਿਖਾ ਦਿੰਨੇ ਆ। ਇਹਨਾਂ ਦਾ ਸੌਦਾ ਹੋਇਆ, ਲਿਖਾਈ ਆਪੋ ਆਪਣੀ ਆ ਬਾਈ। ਆਹ ਬੱਕਰਿਆਂ ਦਾ ਹੋਇਆ ਸੌਦਾ ਤੇ ਬਾਈ ਰਾਜੂ ਨੇ ਲਏ ਆ, ਤੇ ਜੱਗੀ ਨਾਲ ਬਾਈ ਨਾਲ ਗੱਲਬਾਤ ਕਰਦੇ ਆ।
ਇੱਕ ਉਹ ਬੱਕਰਾ ਬਈ
ਬਾਈ ਜੱਗੀ ਕਿਵੇਂ ਕਰਾਤਾ ਇਹ ਸੌਦਾ ਦੋ ਬੱਕਰਿਆਂ ਦਾ?
ਚੌਦਾਂ ਹਜ਼ਾਰ।
ਚੌਦਾਂ ਹਜ਼ਾਰ ਚ ਬਾਈ ਰਾਜੂ ਨੇ ਲਏ ਆ।
ਵਾਹ ਬਈ
ਇੱਕ ਉਹ ਬੱਕਰਾ ਲੈ ਵੀ ਦੋਸਤੋ, ਇੱਕ ਇੱਕ ਆ ਬੱਕਰਾ। ਕਿਹੜਾ ਪਿੰਡ ਸੀ ਬਾਈ?
ਪਿੰਡ ਆਪਣਾ ਸ਼ਕੂਰ ਆ ਬਈ, ਸ਼ਕੂਰ ਪਿੰਡ।
ਕਿਹੜਾ? ਸਤੂਰ ਪਿੰਡ, ਠੀਕ ਆ। ਤੇ ਬਾਈ ਜੱਗੀ, ਜੱਗੀ ਲਿਖਾਈ ਦਾ ਕਿਵੇਂ ਕੀਤਾ ਸੀ?
ਆਪਦੀ ਆਪਦੀ।
ਲਿਖਾਈ ਆਪੋ ਆਪਣੀ। ਲੈ ਵੀ ਦੋਸਤੋ, ਦੋ ਬੱਕਰਿਆਂ ਦਾ ਸੌਦਾ,
ਇਹਦਾ ਤਾਂ ਤੂੰ ਗੱਲ ਕੀਤੀ ਲਿਖਾਈ ਆਪ ਟਾਈਮ ਦਾ ਬੱਕਰਾ।
ਇੱਕ ਆ ਬੱਕਰੇ,
ਨਹੀਂ ਬਈ ਆਪਦੀ
ਨਹੀਂ, ਤੂੰ ਆਪ ਆਖਿਆ, ਮੂੰਹ ਆਖਿਆ ਇਹ ਗੱਲ।
ਕੀ ਹੋ ਗਿਆ?
ਕਿਹਦੀ ਨਾ।
ਇੱਕ ਉਹ ਬੱਕਰਾ, ਦੋ ਬੱਕਰੇ ਚੌਦਾਂ ਹਜ਼ਾਰ ਚ।
ਜਦੋਂ ਤੇਰਾ ਆਹ ਨੌ ਦਾ ਪਾਇਆ ਨਾ ਬੱਕਰਾ, ਉਦੋਂ ਕਿਹਾ ਬਾਈ ਆ ਵੀ ਆ ਪਾਪਾ ਉਹ ਬੱਕਰਾ ਤੇਰਾ ਹਜ਼ਾਰ ਰੁਪਏ ਕਾੜਾ ਕਰਤਾ
ਬਿਆਲੀ ਸੌ ਚ ਇਹ ਇਹ ਜਦੋਂ ਬਿਆਲੀ ਸੌ ਚ ਉਦੋਂ ਫਾਇਦਾ ਜੀ।
ਹੁਣ ਮੁੱਕਰ ਨਾ ਇਹ ਗੱਲ ਤੋਂ।
ਮੈਂ। ਨਹੀਂ ਰਾਜੇ, ਮੈਂ ਸੌ ਨਹੀਂ ਮਾਰਦਾ,
ਲਿਖਾਈ ਬਾਈ ਕਹਿੰਦਾ
ਬਿਆਲੀ
ਦਲਾਲ ਬੰਦਾ
ਆਪੋ ਆਪਣੀ।
ਸੌ ਚ ਜਦੋਂ ਹੋਈ ਫਿਰ ਉਦੋਂ
ਮੈਂ, ਗਲਤ ਨਹੀਂ ਗੱਲ।
ਠੀਕ ਹੈ ਬਾਈ।
ਮੈਂ ਨਾ ਤੇਰਾ ਮਾੜਾ ਕਰਨਾ ਨਾ ਉਹਦਾ ਕਰਨਾ, ਮੈਂ ਸਾਂਝਾ ਚੁਣਿਆ ਮੰਡੀ ਨੂੰ।
ਇੱਕ ਬੜੇ ਚੌਦਾਂ ਦੀ।
ਹੋ ਗਈ ਹੁਣ, ਹੋ ਗਈ, ਹੋ ਗਈ, ਉਹ ਹੋ ਗਈ ਯਾਰ।
ਕੀ ਹੈ, ਕੀ ਚੱਕਰ ਹੈ? ਕੌਣ? ਨਹੀਂ ਨਹੀਂ ਹੋਈ, ਐ ਨਹੀਂ ਹੁੰਦੀ ਗੀ। ਮੈਂ ਚੌਦਾਂ ਹਜ਼ਾਰ ਕਿਹਾ ਜੋੜੀ ਦਾ ਵੀਰੇ ਯਾਰ
ਕੀ ਮੁੱਲ ਕੀਤਾ ਸੀ ਬਾਈ?
ਮੈਂ ਨੋ ਕਿਹਾ,
ਆਹ, ਠੀਕ ਹੈ।
ਠੀਕ ਹੈ,
ਇਹ ਕਹਿੰਦਾ ਸਹੀ ਲਾ ਦੇ, ਮੈਂ ਕਿਹਾ ਦਸ ਕਹਿ ਦੇ।
ਇਹ ਕਹਿੰਦਾ ਦਸ ਹਜ਼ਾਰ ਰੁਪਈਆ, ਮੈਂ ਕਿਹਾ ਨਹੀਂ ਵੀਰੇ ਦਸ ਦੀ ਨਹੀਂ ਹੋਣੀਗੀ।
ਠੀਕ ਹੈ,
ਠੀਕ ਹੈ। ਲੈ ਵੀ ਆਹ ਜੋੜੀ ਦਾ ਚੌਦਾਂ ਹਜ਼ਾਰ ਮੁੱਲ ਕੀਤਾ
ਆ ਜਾ ਆ ਗਿਆ, ਮੈਂ ਤਾਂ ਭੱਜਦਾ ਹੀ ਨਹੀਂ, ਮੈਂ ਤਾਂ
ਆ ਜਾ ਆ ਜਾ।
ਤੇ
ਦੱਸਣਾ ਕਿ ਮੈਂ
ਆ ਜਾ ਹੁਣ ਸਾਰੇ ਸੌਦਾ ਕਰਾਉਣਾ ਕਰਾਈ
ਕਪਤਾਨ ਆ ਇੱਕ ਆ ਬੱਕਰੀ
ਮੈਂ ਤਾਂ ਭੱਜਦਾ ਹੀ ਨਹੀਂ।
ਰਾਜੂ, ਰਾਜੂ
ਤੁਸੀਂ ਚੀਜ਼ ਵੇਖ ਲਓ ਯਾਰ, ਜੋ ਹੈਗਾ ਸਾਹਮਣੇ ਹੈ ਕਿ ਨਹੀਂ?
ਕਾਲੇ ਕਾਲੇ ਦੇ ਗਿਣੀ ਗਿਆ
ਆ ਲਾ
ਹਾਂ,
ਕਾਲੇ
ਚੱਕ।
ਜੱਗੀ, ਸਾਰੇ ਸੌਦਾ ਕਰਾਉਂਦਾ ਅਜੇ।
ਜਿਹੜੀ ਗੱਲ ਹੈ ਕਿ ਨਹੀਂ, ਮੈਂ ਕਿਹੜਾ ਕੋਈ ਓਹਲਾ ਰੱਖਿਆ ਯਾਰ, ਸਾਹਮਣੇ ਹੈਗੀ ਜੋ ਚੀਜ਼ ਹੈਗੀ ਆ, ਉਹ ਬੱਕਰਾ ਮਗਰ ਇਹਦੇ।
ਤੂੰ ਗਿਣੀ
ਬੱਕਰਾ ਨਾ ਮੈਂ
ਮੈਂ ਚੌਦਾਂ ਦਾ ਕਿਹਾ ਵੀ ਲੈ ਜਾ ਯਾਰ।
ਸਾਢੇ ਦਸ ਦੇ
ਨਹੀਂ, ਮੈਂ ਨੋ ਕਿਹਾ, ਨੋ ਕਿਹਾ ਸੀ, ਮੈਂ ਦਸ
ਹੋਰ ਵੱਡੇ ਵੀਰ
ਬਸ ਸਾਢੇ ਦਸ ਦੇ ਹੋ ਗਏ ਫੜ
ਕਹਿ ਤੇ
ਪਤਾ ਕੀ ਜੱਗੀ, ਇੰਨਾ ਫਰਕ ਹੁੰਦਾ, ਮੈਂ ਤੈਨੂੰ ਆਪ ਹੀ, ਉਹਨੇ ਮੈਨੂੰ ਕਿਹਾ ਮੈਨੂੰ ਦੱਸ ਦੇ ਐਂਡ ਵੀ ਕਿੱਥੇ ਤੱਕ ਹੁਣ।
ਦੇ ਪੈਸੇ ਲੈ ਫੜ ਫਿਰ ਸਾਢੇ ਦਸ ਥਾਣ ਵੇਖਾ ਬੱਕਰੀ ਕਾਟੂ ਵਾਲੀ ਆ।
ਉਹ ਨਹੀਂ, ਉਹ ਨਹੀਂ, ਪਰ ਜੱਗੀ ਉਹ ਥਣ ਇੱਕ ਇੱਕ ਤੇ ਇੱਕ ਕਰਕੇ ਹੀ ਕਿਹਾ ਮੈਂ ਵੀ ਫਿਰ ਯਾਰ। ਆ ਬੱਕਰਾ ਵੇਖ ਲੈ ਮਗਰ ਤੂੰ, ਕਹਿ ਰਿਹਾ ਬੱਕਰਾ ਮਗਰ ਯਾਰ।
ਮੁੱਲ ਤਾਂ ਹੋਣਾ ਸੀ, ਕਹਿੰਦਾ ਇੱਕ ਕਰਕੇ ਕਿਹਾ ਬਾਈ।
ਹਾਂ, ਜਿਹੜੀ ਗੱਲ ਮਗਰ ਬੱਕਰਾ ਵੀ ਕਹਿ ਰਿਹਾ ਬਈ ਯਾਰ, ਇੱਕ ਚਾਰ ਪੰਜ ਹਜ਼ਾਰ
ਗਿਣੀ ਆ ਜਾ ਗਿਣੀ ਆ ਗਿਣੀ ਆ ਹੁਣ।
ਹੁਣ ਇੱਕ ਅੱਧੇ ਸੌਦਾ ਕਰਿਆ ਕਰ।
ਤੇਰਾ ਬੱਕਰਾ ਹੈ, ਉਹ ਤੇਰਾ ਬੱਕਰਾ ਹੀ ਹੈ ਚਾਰ ਹਜ਼ਾਰ ਦਾ ਤਾਂ ਉਹ ਮਗਰ।
ਮੈਂ ਮੰਡੀ ਦੇ
ਹਾਂ
ਲਿਖਾਈ ਇਹ ਕਰਾਣਗੇ ਦਸ ਮੈਂ
ਨਾ ਨਾ ਹੋਣੀ ਨਹੀਂ,
ਕਿੰਨੇ
ਚੱਕ, ਤੂੰ ਕਹਿੰਦਾ ਰਾਜਦਾ ਹੀ ਨਹੀਂ ਪੈਸਿਆਂ ਨਾਲ।
ਲੈ ਕੱਲੇ ਦਿਲ ਕੇ ਅਰਮਾਨ ਪੂਰੇ ਕਰ ਲੈ, ਕੱਲੇ
ਸੁਲਤਾਨ ਦੇ ਦੇਖਦੇ
ਕਪਤਾਨ ਕਹਿੰਦਾ ਚੱਕ ਪੈਸੇ
ਦਿਲ ਕੇ ਅਰਮਾਨ ਪੂਰੇ ਕਰ ਲੈ। ਉਹ ਲੈ ਲੈ ਜਿਹੜੇ ਲੈਣੇ, ਉਹ ਲਿਆ ਮੈਂ ਕੱਢ ਕੇ ਪਾਸੇ ਤੇ
ਹੈ ਹੋਰ ਲੈ ਮੈਂ ਦੱਥੀ।
ਖੁੱਲੀ ਗੱਡੀ ਦੇ ਪੈਸੇ ਕੱਢੀ ਯਾਰ।
ਹਾਂ,
ਖੁਸ਼ ਹੋ ਕੇ ਸੌਦਾ ਨਹੀਂ ਦੇ।
ਤੈਨੂੰ ਖੁਸ਼ ਹੋ ਕੇ ਦਊਂਗਾ।
ਹਾਂ, ਮਿਲੇਗਾ ਦੋ ਰੁਪਏ ਫਿਰ ਦੇਖੀ ਤੈਨੂੰ। ਹੁਣ ਗੁਰਲਾਲ ਨਹੀਂ,
ਆ ਯਾਰ ਗੁਰਲਾਲ
ਉਹ ਨਹੀਂ ਕਪਤਾਨ,
ਹੁਣ ਨਹੀਂ
ਉਹਨੇ ਕੰਮ ਨਹੀਂ
ਪਤਾ ਕੀ ਆ,
ਧੱਕਾ ਨਹੀਂ।
ਕਿੰਨੇ ਕੀਤੇ ਆ?
ਮੈਂ
ਕਿੰਨੇ ਕਰਤੇ ਬਾਈ?
ਗਿਆਰਾਂ ਹੈ
ਮੈਂ ਤੈਨੂੰ ਸਿੱਧਾ, ਮੇਰੀ ਸੁਣ ਗੱਲ, ਮੇਰੀ ਸੁਣ ਗੱਲ ਕਪਤਾਨ, ਤੂੰ ਲੈਣੀ ਨਾ ਬੱਕਰੀ, ਤੈਨੂੰ ਤੇਰਾਂ ਹਜ਼ਾਰ ਰੁਪਏ ਦੇ ਦੂੰਗਾ, ਐਂਡ
ਗਿਆਰਾਂ ਹਜ਼ਾਰ ਕਰਦੇ ਯਾਰ, ਦਸ ਮੈਂ ਕਹਾ ਨੌ ਲਾਏ ਸੀ। ਦੇਖ ਲੈ ਹੈ,
ਨਹੀਂ ਫਿਰ ਧੱਕਾ
ਹੈ ਜਮਾ, ਐਦੋਂ
ਨਹੀਂ
ਲੈ
ਉੱਪਰ ਨਹੀਂ ਹੋਣਾ।
ਦੇਖ ਲੈ ਯਾਰ, ਦਸ ਯਾਰ
ਵੀ ਤੇਰਾਂ ਹਜ਼ਾਰ ਆ ਬਾਈ ਗਰਲਾਲ ਕਹਿੰਦਾ ਕਪਤਾਨ ਜੇ ਤੂੰ ਬੱਕਰੀ ਲੈਣੀ ਆ ਤਾਂ।
ਉਹ ਨਹੀਂ ਹੋਣਾ ਕਪਤਾਨ, ਆ ਪਤਾ ਕੀ ਆ, ਆ ਫੜ, ਜੇ
ਮੈਂ ਯਾਰ ਨਹੀਂ ਕਰਦਾ ਯਾਰ,
ਲਿਆ ਯਾਰ
ਹੁੰਦਾ ਮੈਂ ਤੈਨੂੰ ਆਪ ਹੀ ਦੇ ਦੇਣਾ ਸੀ ਯਾਰ ਕਪਤਾਨ ਯਾਰ।
ਖੜ ਜਾ ਯਾਰ। ਇਹ ਨਹੀਂ ਯਾਰ, ਤੇਰੀ ਨਹੀਂ ਯਾਰ, ਗਲਤਾ ਸੁਣਿਆ।
ਆ ਲੈ ਫੜ। ਉਹ ਬਸ ਠੀਕ ਫੜ ਯਾਰ ਕਰਤੀ ਆ ਪਾਲਾ ਰੱਖੋ।
ਚਲੋ ਹੋ ਗਈ, ਲਿਖ ਦੇ ਯਾਰ
ਬਾਈ ਗਰਲਾਲ ਕਿੰਨੇ ਦੀ ਕਰਤੀ ਹੁਣ?
ਬਾ ਕਰਤੀ
ਸਾਢੇ ਗਿਆਰਾਂ ਦੀ ਕਰਤੀ
ਸਾਢੇ।
ਸਾਢੇ ਗਿਆਰਾਂ ਦੀ।
ਸਾਢੇ ਗਿਆਰਾਂ ਦੀ ਵੀਰ।
ਲੈ ਵੀ ਦੋਸਤੋ, ਗਰਲਾਲ ਬਾਈ ਤੋਂ ਆਪਾਂ ਦਵਾਤੀ ਕਪਤਾਨ ਨੂੰ ਆ ਬੱਕ ਆ ਬੱਕਰਾ,
ਠੀਕ ਆ, ਸਾਢੇ ਗਿਆਰਾਂ ਰੁਪਏ ਤੋਂ
ਚੱਲ ਬਾਂਗ।
ਕਪਤਾਨ ਨੇ ਖਰੀਦ ਕੇ ਕੋਟਕਪੂਰ ਵਾਲੇ ਨੇ।
ਆ ਦੋਵੇਂ ਨਾਗਾ ਦੋਸਤੋ, ਥਾਣ ਇੱਕ ਆ ਬੱਕਰੀ
ਹਾਂ, ਇਹ ਕੋਈ ਹੈ
ਇੱਕ ਥਣੀ ਆ ਬਾਈ।
ਦੇ। ਤੇ ਕਪਤਾਨ ਕਪਤਾਨ ਖੁਸ਼ ਆ ਹੁਣ?
ਖੁਸ਼ ਹੈ ਪੂਰਾ।
ਠੀਕ ਹੈ। ਹੁਣ ਆ ਜਿਹੜੀ ਬੱਕਰੀ ਕਰਾਈ ਆ ਬਾਈ ਬਾਈ ਗਰਲਾਲ ਤੋਂ, ਤੇ ਲਿਖਾਈ ਦਾ ਕਿਵੇਂ ਕਰਤਾ?
ਸਾਢੇ ਚੌਦਾਂ ਦੀ ਬਈ ਗਰਲਾਲ ਤੋਂ ਲਈ। ਹਾਂ ਆਓ ਦਵਾ ਦੇ।
ਲਿਖਾਈ ਆਪੋ ਆਪਣੀ।
ਗੱਲ ਸੁਣਨਾ ਨੀ, ਪਨੀਰ ਦੀ ਬਚਾ ਗਿਆ,
ਲੈ ਵੀ ਆ ਬੱਕਰੀ, ਬੱਕਰੀ ਬਾਈ ਗੱਭਣ ਆ। ਕਿਉਂ ਬਾਈ ਜੱਗੀ,
ਬਚਾ ਗਿਆ।
ਹੂੰ
ਇਹ ਦੱਸਦੀ ਵੀ ਬੱਕਰੀ ਗੱਭਣ ਆ?
ਗੱਬਣ ਦੀ ਗਾਰੰਟੀ ਲਈ ਹੈ ਜੀ ਢਾਈਆਂ ਮਹੀਨੇ ਦੀ।
ਗੱਬਣ ਆ ਜੀ।
ਇਹ ਗੁਰਲਾਲ ਨੇ ਵਿੱਚ ਹੀ।
ਠੀਕ ਆ, ਠੀਕ ਆ।
ਹਾਂ ਖਾਲੀ ਹੋਈ ਤੇ ਮੋੜ ਦਿਆਂਗੇ ਜੀ, ਕੋਈ ਗੱਲ ਨਹੀਂ।
ਗੋਪੀ ਖਰੀਦ, ਗੋਪੀ ਨੇ ਖਰੀਦ ਲਈ।
ਹਾਂਜੀ ਗੋਪੀ ਬਰਗਾੜੀ ਵਾਲੇ ਨੇ
ਗੋਪੀ ਖੁਸ਼ ਆ ਹੁਣ? ਲੈ ਵੀ ਗੋਪੀ ਬਰਗਾੜੀ ਵਾਲੇ ਨੂੰ ਆ ਬੱਕਰੀ ਦਵਾਈ ਆ ਜੱਗੀ ਨੇ, ਤੁਸੀਂ ਦੇਖ ਸਕਦੇ ਹੋ
ਬਹੁਤ ਨਾਂ ਇਹਨਾਂ ਦਾ ਪਹਿਲਾਂ ਹੀ ਤੋਂ ਮਸ਼ਹੂਰ।
ਬਾਈ ਗਰਲਾਲ ਤੋਂ ਬੱਕਰੀ ਆ ਸੂਣ ਵਾਲੀ, ਢਾਈ ਮਹੀਨਿਆਂ ਦੀ ਗੱਭਣ ਦੱਸੀ ਆ।
ਹਾਂਜੀ ਛੇਤੀ ਆ ਛੇਤੀ।